ਸਾਰੇ ਦੋਸਤਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਸੇਢੇ ਵਾਲਾ ਬੱਕਰਾ ਮੰਡੀ ਤੇ। ਤੇ ਜਿਹੜੇ ਦੋਸਤ ਵੀਰ ਆਪਣੇ ਚੈਨਲ ਪਹਿਲੀ ਵਾਰੀ ਜੁੜੇ ਨੇ, ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਨਾਲ ਲਗਾ ਬੈਲ ਨੂੰ ਆਲ ਤੇ ਸੈੱਟ ਕਰ ਲਓ ਤਾਂ ਕਿ ਤੁਹਾਡੇ ਕੋਲ ਸਭ ਤੋਂ ਪਹਿਲਾਂ ਨੋਟੀਫਿਕੇਸ਼ਨ ਪਹੁੰਚ ਸਕੇ। ਤੇ ਜਿਹੜੇ ਦੋਸਤ ਵੀਰ ਫੇਸਬੁੱਕ ਪੇਜ ਤੇ ਵੇਖ ਰਹੇ ਨੇ, ਮਾਨ ਫਾਰਮਿੰਗ ਏਜੰਟਾ ਔਲਖਾਂ ਵਾਲਾ ਫੇਸਬੁੱਕ ਪੇਜ ਨੂੰ ਕਰ ਲਓ ਫਾਲੋ ਤਾਂ ਕਿ ਤੁਹਾਡੇ ਕੋਲ ਸਭ ਤੋਂ ਪਹਿਲਾਂ ਵੀਡੀਓ ਪਹੁੰਚ ਸਕੇ। ਤੇ ਮੰਡੀ ਜਿਹੜੀ ਦੋਸਤੋ ਇਹ ਹਰ ਬੁੱਧਵਾਰ ਨੂੰ ਲੱਗਦੀ ਆ, ਚੰਗੀ ਭਰਨ ਲੱਗ ਗਈ ਮੰਡੀ ਇਹ, ਬਹੁਤ ਵਧੀਆ ਭਰਨ। ਦੇਖੋ, ਕਰੋ ਚੈੱਕ ਕਰਾਉਣੇ ਤੁਹਾਨੂੰ ਰੌਣਕ, ਦੇਖੋ ਬਹੁਤ ਵਧੀਆ ਮੰਡੀ ਭਰਨ ਲੱਗ ਗਈ ਤੇ ਹਰ ਬੁੱਧਵਾਰ ਨੂੰ ਲੱਗਦੀ ਹੈ। ਮਾਲ ਬਹੁਤ ਜ਼ਿਆਦਾ ਆਉਂਦਾ ਇੱਥੇ ਹੁਣ, ਮਾਰੋ ਨਿਗਾਹ। ਤੇ ਵੀਡੀਓ ਦੋਸਤੋ ਸ਼ੇਅਰ ਜ਼ਰੂਰ ਕਰਦਿਆ ਕਰੋ ਜੇ ਚੰਗੀ ਲੱਗੇ ਤਾਂ, ਦੇਖ ਸਕਦੇ ਆ ਤੁਸੀਂ। ਤੇ ਵੀਡੀਓ ਦੋਸਤੋ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤਾਂ ਬਰਬਰੀ ਬੱਕਰਾ ਬਹੁਤ ਟੌਪ ਦਾ ਆਇਆ ਇੱਥੇ ਅੱਜ, ਆਹ ਦੇਖੋ, ਮਾਰੋ ਨਿਗਾਹ। ਇਹਦੇ ਕੋਲ ਵਾਈਟ ਸਪੋਟ ਦਾ ਚਿੱਟਾ ਬੱਕਰਾ, ਬਹੁਤ ਵਧੀਆ ਬੱਕਰਾ ਆ। ਤੇ ਮਾਲ ਆ ਜਿਹੜਾ ਬਹੁਤ ਜ਼ਿਆਦਾ ਪਹੁੰਚਦਾ ਇੱਥੇ। ਤੇ ਸਾਰੇ ਦੋਸਤ ਵੀਰ ਮੰਡੀ ਤੇ ਪਹੁੰਚਿਆ ਕਰੋ, ਕਰੋ ਚੈੱਕ। ਆ ਇੱਧਰ ਵੀ ਖੜਾ ਮਾਲ, ਤੇ ਜਿਹੜਾ ਨਾ ਕਾਫੀ ਰਸ਼ ਹੁੰਦਾ ਹੁਣ ਇੱਥੇ, ਹਰ ਬੁੱਧਵਾਰ ਨੂੰ ਲੱਗਦੀ ਹੈ ਮੰਡੀ। ਮਾਰੋ ਨਿਗਾਹ, ਬਹੁਤ ਜ਼ਿਆਦਾ ਮਾਲ ਆਉਂਦਾ ਇੱਥੇ ਹੁਣ। ਤਾਂ ਇੱਧਰ ਵੀ ਖੜਾ ਮਾਲ ਤੁਹਾਨੂੰ ਦਿਖਾਉਣੇ ਆ, ਵੇਖ ਲਓ ਵਹੀਕਲ, ਬਹੁਤ ਜ਼ਿਆਦਾ ਰਸ਼ ਹੁੰਦਾ। ਵਹੀਕਲ ਵਿਖਾਉਣੇ ਤੁਹਾਨੂੰ। ਆ ਬਾਈ ਜੀ ਪੰਜ ਗੇੜੇ ਪਹੁੰਚ ਚੁੱਕੇ ਆ, ਦੇਖੋ ਕਾਫੀ ਮਾਲ ਆਉਂਦਾ। ਤੇ ਵੱਧ ਤੋਂ ਵੱਧ ਮੰਡੀ ਤੇ ਪਹੁੰਚਿਆ ਕਰੋ। ਲਓ ਜੀ, ਮਾਰੋ ਨਿਗਾਹ।
ਉਹਦਾ ਪਲੂਣਾ ਹੀ ਹੈ, ਪੱਠਾ ਹੀ ਆ ਯਾਰ ਬਾਈ।
ਉਹਨੇ ਚਾਰ ਦੇ ਹੀ ਪੈ ਰਹੀ ਦੋ ਸੌ ਮੈਂ ਦਿੰਦਾ।
ਸਹੀ ਆ ਚਾਰ ਯਾਰ ਲੈ ਦੋਸਤੋ, ਪੱਠ ਦਾ ਸੌਦਾ ਚੱਲੀ ਜਾਂਦਾ ਸੇਢੇ ਵਾਲਾ ਬੱਕਰਾ ਮੰਡੀ ਤੇ।
ਪੈ ਗਈ ਉਹਨੇ। ਰਹਿਣ ਦੇ, ਛੱਡ ਦੇ ਯਾਰ, ਛੱਡ ਦੇ।
ਇੰਨੇ ਦਿਨ ਲੱਗਣੇ ਨਹੀਂ ਹੁੰਦੇ ਹੁਣ, ਜਿਹੜਾ ਤੂੰ ਅੜੀ ਕਰ ਗਿਆ।
ਦੋ ਸੌ ਇੱਧਰ ਲਿਖਾਈ ਪੈ ਰਹੀ ਆ ਯਾਰ, ਰਹਿਣ ਦੇ, ਛੱਡ। ਸੈਂਤੀ ਸੌ ਪੈ ਰਹੀ ਨਾ ਦੇ।
ਉਹ ਦੰਦ ਵੀ ਦੋ ਹੋਈ ਪਈ ਆ ਬਜ਼ੁਰਗ, ਉਹ ਵੀ ਦੇਖ।
ਚਾਰ ਦੀ ਕਹਿੰਦਾ ਯਾਰ।
ਸੀਰੇ ਇੱਧਰ ਨੂੰ ਇੱਧਰ ਨੂੰ ਮੂੰਹ ਕਰਿਆ ਕਰੋ।
ਚਾਰ ਦੀ ਕਹਿੰਦਾ ਯਾਰ।
ਕਿਹਦੀ ਆ?
ਉਹ ਪੈਂਤੀ ਚ ਲਿਖਾਈ ਕਰਾਉਂਦਾ ਬੰਗਾਲੀ।
ਲਿਖਾਈ ਦਾ ਫਿਰ ਉਹ ਵੀ ਕਰਾਈ ਜਾਂਦਾ ਪੈਂਤੀ ਹੋ ਜਾ।
ਸੌ ਹੋਰ ਪਾ ਦੇ, ਛੱਤੀ ਕਰ ਦੇ।
ਚੱਲ ਛੱਤੀ ਹੋ ਹੋ ਗਈ ਯਾਰ, ਠੀਕ ਹੈ ਠੀਕ ਹੈ।
ਫੜਾ ਇਹਨਾਂ ਨੂੰ, ਫੜਾ ਛੱਤੀ ਸੌ ਰੁਪਇਆ ਗਣਾ।
ਉਹ ਠੀਕ ਆ ਬਾਈ, ਰੱਖ ਲੈ ਯਾਰ ਹੁਣ।
ਲੈ ਫੜ ਯਾਰ, ਛੱਤੀ ਹੋ ਗਈ।
ਓਏ ਅੜੀ ਦਾ ਨਹੀਂ ਹੁੰਦਾ ਇਹਨਾਂ ਦਾ।
ਓ ਯਾਰ ਚਾਰ ਦੀ ਅੜਦੀ ਬਣਾਉਣਾ।
ਓਏ ਆ ਕਰਿਆ ਕਰ, ਛੱਡ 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 ਦੇ, ਕੋਈ ਕੋਈ ਲੈ ਲਈ ਤੇਰਾ ਨਿਬੜ ਗਿਆ। ਨਹੀਂ ਚੱਲ ਲੈ ਲਈ ਲਿਖਾਈ ਤੂੰ ਦੇ ਦੇ। ਚੱਲ ਰੱਖ।
ਚੱਲ ਠੀਕ ਆ ਬਾਈ ਓਏ।
ਚਲ ਐ ਕਰ ਲੈ ਫੜ ਚਾਰ ਦੀ ਹੋ ਗਈ, ਲਿਖਾਈ ਤੂੰ ਕਰਾ ਦੀ।
ਹੋ ਗਈ ਬਸ, ਹੋ ਗਈ।
ਲਿਖਾਈ ਆ।
ਓ ਛਾਉਣਾ ਫਿਰ ਕੀ ਹੋ ਜੂਗਾ ਯਾਰ, ਫੜ ਲੈ ਫਿਰ ਚੌੜਾ ਹੋਈ ਜਾਂਦਾ ਉਹਦਾ ਤੂੰ ਯਾਰ। ਲੈ
ਓਏ ਬੰਦਾ ਤੈਨੂੰ ਚਾਰ ਹਜ਼ਾਰ ਮਿਲੀ ਜਾਂਦਾ, ਤੈਨੂੰ ਵੱਧ
ਓ ਲਿਖਾਈ ਦਾ ਫਿਰ ਸੌਣਾ ਕੀ ਹੋ ਜਾਊਗਾ?
ਨਹੀਂ ਲੈਣਾ।
ਠੀਕ ਹੈ।
ਲੈਣਾ ਨਹੀਂ ਨਹੀਂ ਲੜਦੂ
ਘਰ ਦੇ ਬੰਦੇ ਆਪਾਂ।
ਸਾਈਡ ਹੋ ਸਾਈਡ ਹੋ ਜਾ ਮਾਰੇ।
ਹੋ ਗਈ ਯਾਰ, ਇਹਦੀ ਹੋ ਗਈ ਯਾਰ, ਇਹਦੀ ਹੋ ਗਈ ਯਾਰ।
ਲਓ ਜੀ ਦੋਸਤੋ, ਕਿੰਨੇ ਦੀ ਹੋ ਗਈ ਬਾਈ?
ਚਾਰ ਹਜ਼ਾਰ ਦੀ ਲਿਖਾਈ ਉਹਨੇ ਕਰਾਉਣੀ ਆ।
ਪੂਰੇ ਚਾਰ ਹਜ਼ਾਰ ਦੀ ਹੋ ਗਈ ਦੋਸਤੋ।
ਤੇ ਲਿਖਾਈ ਵੇਚਣ ਵਾਲੇ ਨੇ ਕਰਾਉਣੀ ਆ।
ਹਾਂਜੀ, ਨਹੀਂ ਲਿਖਾਈ ਤੁਹਾਨੂੰ ਦੇਣੀ ਪੈਣੀ।
ਤੇ ਲਿਖਾਈ ਬਾਈ ਨੇ
ਲਿਖਾਈ ਦੇ ਰਹੀ ਆ ਚਾਰ ਹਜ਼ਾਰ।
ਉਹ ਲਿਖਾਈ ਤੇਰੀ ਫਿਰ
ਬਾਈ ਬਾਈ ਨੇ
ਲੈ ਦੋਸਤੋ,
ਸੌਣਾ ਕੀ ਹੋ ਜਾਊਗਾ ਯਾਰ? ਲੈ
ਸਿਰੇ ਚੜਿਆ ਪਿੰਡ ਸੇਢ ਵਾਲਾ ਬੱਕਰਾ ਮੰਡੀ ਦੇ।
ਚਾਰ ਹਜ਼ਾਰ ਰੁਪਏ ਸੌਦਾ ਹੋ ਗਿਆ ਤੇ ਸਿੱਧੇ ਵਾਲਾ ਬੱਕਰਾ ਤੇ ਤੇ ਲਿਖਾਈ ਆ ਜਿਹੜੀ ਉਹ ਕਰਾਉਣੀ ਹੈਗੀ ਆ ਵੇਚਣ ਵਾਲੇ ਬਾਈ ਨੇ।
ਸੌ ਦਾ ਤੂੰ ਕਰਾਉਣਾ ਹੀ ਐ। ਬਾਈ ਸਾਹਮਣੇ ਹੋ ਜਾ ਮਾੜੇ ਪੈਸੇ ਗਿਣਦੀ। ਦੋਸਤੋ, ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਤੇ ਅੱਗੇ ਵੀ ਭਰਾਵਾਂ ਤੱਕ ਵੀਡੀਓ ਪਹੁੰਚੇ। ਤੇ ਹਰ ਬੁੱਧਵਾਰ ਪਿੰਡ ਸੇਢ ਵਾਲਾ ਬੱਕਰਾ ਮੰਡੀ ਲੱਗਦੀ ਤੇ ਵੱਧ ਤੋਂ ਵੱਧ ਵੀਰ ਪਹੁੰਚੇ। ਚਾਰ ਹਜ਼ਾਰ ਦਾ
ਆ ਜੀ ਦੋਸਤੋ ਪੱਠ ਤੇ ਚਾਰ ਹਜ਼ਾਰ ਰੁਪਏ ਸੌਦਾ ਹੋਇਆ ਪੱਠ ਦਾ।
ਤੇ ਮਿਲਦੇ ਆ ਦੋਸਤੋ ਇਸ ਤਰ੍ਹਾਂ ਅਗਲੀ ਵੀਡੀਓ ਦੇ ਨਾਲ। ਜਲਦੀ ਜਲਦੀ ਵੀਡੀਓ ਸ਼ੇਅਰ ਲਾ ਦਿਓ।
ਆਹ ਸੀ ਪੱਠ ਦੇਖ ਸਕਦੇ ਆ ਤੁਸੀਂ, ਚਾਰ ਹਜ਼ਾਰ ਰੁਪਏ ਸੌਦਾ ਹੈ ਸਿੱਧੇ ਵਾਲਾ ਬੱਕਰਾ ਮੰਡੀ ਤੇ। ਤੇ ਜਿਹੜੇ ਦੋਸਤ ਵੀਰ ਆਪਣੇ ਚੈਨਲ ਤੇ ਪਹਿਲੀ ਵਾਰ ਜੁੜੇ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਨਾਲ ਜਿਹੜਾ ਬੈਲ ਦਾ ਨਿਸ਼ਾਨ ਆਲ ਤੇ ਸੈੱਟ ਕਰੋ ਤਾਂ ਕਿ ਤੁਹਾਡੇ ਕੋਲ ਸਭ ਤੋਂ ਪਹਿਲਾਂ ਵੀਡੀਓ ਪਹੁੰਚ ਸਕੇ। Thank you, ਧੰਨਵਾਦ ਜੀ।
ਵਾਲਾ ਯਾਰ
ਲੈ ਦੋਸਤੋ, ਆਹ ਪੱਠ ਦਾ ਸੌਦਾ ਹੋਣ ਲੱਗਾ ਤੇ ਬਾਈ ਜੀ ਨੇ ਪੈਂਹਠ ਸੌ ਰੁਪਈਆ ਮੁੱਲ ਕੀਤਾ।
ਗੋਗੇ ਨੇ ਚਾਰ ਲਾਇਆ ਦਾ। ਮੈਂ ਦੇਣਾ ਕੁਆਲਿਟੀ ਛਾਂਟ ਵੀ ਆ, ਉਹ ਵੀ ਦੇਖ ਲਾ। ਜਲਦ ਦੇਣਾ ਹੋਰ ਪੰਤਾਲੀ ਸੌ ਦੇ ਪਾਉਣਾ ਮੈਂ ਬਾਹਰ ਪੰਤਾਲੀ ਸੌ ਵੇਖ।
ਉਹ ਦੇ ਦੇ, ਠੀਕ ਆ ਯਾਰ।
ਮੈਂ ਪੁੱਛਿਆ ਵੀ ਆ ਬੰਦੇ ਨੂੰ,
ਇੱਥੇ ਫੱਟ ਮੈਂ ਮਾਰਨ ਲੱਗਿਆ ਸਹੀ ਹੈ।
ਮੈਂ ਪਾ ਪਾ ਪੂਰਾ ਲਾਤਾ, ਪਾ ਕੱਛ ਨਹੀਂ ਛੱਡੀ ਦਾ ਤੇ ਪੰਤਾਲੀ ਸੌ ਕੱਛ ਲਾ। ਹੋਰ ਦੱਸ। ਨਹੀਂ ਸਹੀ ਗੱਲ ਆ, ਮੈਂ ਕੱਚਾ ਪੈਸਾ ਲਾਉਂਦਾ ਹੀ ਨਹੀਂ ਹੁੰਦਾ।
ਕਹਿ ਦੀ ਕੁਛ,
ਨਹੀਂ ਸਹੀ
ਕੱਲੇ ਕੰਨ
ਕਹਿ ਦੇ, ਕਹਿ ਦੇ ਕੁਛ,
ਗੱਲ ਆ।
ਦੇ ਦੇ ਯਾਰ।
ਕਹਿ ਦੇ ਕੁਛ। ਪੰਤਾਲੀ ਸੌ ਖਰੇ ਪਰ ਇਹਨਾਂ ਲਿਖਾਈ ਕਰਾ ਦਿੰਦੇ ਆ,
ਨਹੀਂ ਬਈ, ਪੰਤਾਲੀ
ਲਿਖਾਈ ਉੱਤੇ ਕਰਾ ਦਿੰਦੇ ਆ ਖਰੇ ਪਰ।
ਪੰਜ ਤੋਂ ਘੱਟ ਨਹੀਂ ਲਾਂਦਾ
ਰਹਿ ਕੀ ਗਿਆ?
ਇਹ ਤਾਂ ਕੀ ਰਹਿ ਗਿਆ? ਦੋ ਸੌ ਤਿੰਨ ਸੌ ਰੌਲੇ ਪਿੱਛੇ ਕੀ ਰਹਿ ਗਿਆ?
ਲੈ ਦੋਸਤੋ, ਪੰਤਾਲੀ ਸੌ ਰੁਪਏ ਸੌਦਾ ਹੋ ਗਿਆ ਇਹਦਾ, ਆਹ ਪੱਠ ਦਾ।
ਆਦਾ ਮੈਨੂੰ ਉੱਥੋਂ ਅੰਦਰੋਂ ਲੈ ਗਿਆ ਤੇਥੋਂ ਲੈਣੀ ਪੱਠ, ਮੈਂ ਲੈ ਦੇ। ਉਹ ਨਹੀਂ ਨਹੀਂ ਪਤਾ ਸੀ ਇਹਦਾ ਕੰਮ ਕੱਚਾ ਕੰਮ ਨਹੀਂ ਕਰਦੇ ਹੁਣ।
ਲਿਖਾਈ ਕਿਹਨੇ ਕਰਾਉਣੀ ਆ?
ਇਹਨੇ ਪਾਲਣੀ ਆ।
ਲਿਖਾਈ ਦੋਸਤੋ ਖਰੀਦਣ ਵਾਲਿਆਂ ਨੇ ਕਰਾਉਣੀ ਆ। ਆਹ ਸੀਗੀ ਪੱਠ ਤੇ ਪੰਤਾਲੀ ਸੌ ਰੁਪਏ ਸੌਦਾ ਹੋ ਗਿਆ।
ਆ ਜਾਓ ਵੀ ਕਿਹੜੇ ਪਾਸੇ ਤੁਹਾਨੂੰ
ਲੈ ਦੋਸਤੋ, ਆ ਬੱਕਰੀ ਦਾ ਸੌਦਾ ਹੋਣ ਲੱਗਾ। ਆਹ ਬੱਕਰੀ ਆ।
ਤਰੱਕੀ ਵੀ ਆਈ
ਬੋਲੀ ਦੇ ਲੈ ਯਾਰ, ਬਹੁਤ ਦਰਦ ਹੋਈਆਂ ਭੈਣ।
ਨਾ ਕਰੋ ਨਾ ਕਰੋ।
ਠੀਕ ਹੈ ਤਾਂ ਹੁਣ।
ਆਹ ਤਾਂ ਵੇਖ ਲਓ ਹਨਾ।
ਰਾਮ ਆ।
ਰਾਮ ਪਾ ਦੇ, ਮੰਨ ਜਾ ਮੇਰੀ ਗੱਲ, ਮੈਂ ਕੱਚੇ ਪੈਂਹਠ ਸੱਤ ਕਿਹਾ, ਮੈਂ ਪੈਂਹਠ ਸੌ ਦੀ ਪਾਤੀ ਸੀ।
ਕਿੰਨੇ ਕਿੰਨੇ ਦੀ ਆਂਦਾ ਇਹ?
ਉਹ ਬੱਕਰੀ ਯਾਰ ਉਮਰ ਦੀ ਵੱਡੀ ਆ, ਉਹਦੇ ਖੁੱਤੀ ਉਹਦੇ। ਚੱਲ ਲਿਖਾਈ ਕਰਾ ਜੀ। ਚੱਲ ਹਲੋ ਰਾਮ।
ਲਿਖਾਈ ਤੇ ਹੁੰਦੀ।
ਲਿਖਾਈ ਤੇ ਦੇ
ਨਹੀਂ ਕਰਾਉਂਦਾ ਹਾਂ। ਆ ਯਾਰ ਫੜ।
ਆਹ ਵੀ ਦੋਸਤੋ, ਬੱਕਰੀ ਦਾ ਸੌਦਾ ਚੱਲੀ ਜਾਂਦਾ ਸੇਢੇ ਵਾਲਾ ਬੱਕਰਾ ਮੰਡੀ ਤੇ।
ਉਹ ਬਾਜਪਾ ਨਹੀਂ ਕਰਾਇਆ, ਕੰਮ ਹੋ ਗਿਆ। ਉਹ ਕਰਾਇਆ, ਉਹਨਾਂ ਨਹੀਂ ਕਰਾਇਆ ਕੰਮ।
ਕਿੰਨੇ ਦੀ ਹੋ ਗਈ?
ਇਹਨਾਂ ਨਹੀਂ ਕਰਾਤਾ। ਆਜੋ, ਪੈਸੇ ਲੋ, ਫੜੋ, ਕੋਈ ਨਹੀਂ।
ਆ ਲਿਖਾਈ ਆਪੋ ਆਪਣੀ ਆਪ ਕੱਢ ਦੇ।
ਲੈ ਦੋਸਤੋ, ਲਿਖਾਈ ਜਿਹੜੀ ਆਪੋ ਆਪਣੀ ਆ ਤੇ ਪੈਂਹਠ ਸੌ ਰੁਪਏ ਸੌਦਾ ਹੋਇਆ ਬੱਕਰੀ ਦਾ ਸੇਢੇ ਵਾਲਾ ਬੱਕਰਾ ਮੰਡੀ ਤੇ।
ਡੇਢ ਸੌ ਦਾ। ਲਿਖਾਈ
ਪੈਂਹਠ ਸੌ ਰੁਪਏ ਸੌਦਾ ਹੋਇਆ।
ਲਿਖਾਈ ਆਪੋ ਆਪਣੀ।
ਤੇ ਲਿਖਾਈ ਆ ਜਿਹੜੀ ਆਪੋ ਆਪਣੀ ਆ ਤੇ ਬਾਈ ਜੀ ਨੂੰ ਪੈਸੇ ਦੇ ਦਿੱਤੇ ਆ।
ਆਪਣਾ ਕੀ ਨਾਂ ਜੀ?
ਪੈਂਹਠ ਸੌ ਰੁਪਏ ਸੌਦਾ ਹੋ ਗਿਆ। ਆ ਸੀਗੀ ਬੱਕਰੀ ਤੇ ਲਿਖਾਈ ਹੈ, ਲਿਖਾਈ ਆਪੋ ਆਪਣੀ ਆ।